ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਇਸ ਅੰਕ ਤੇ ਉਂਗਲ ਰੱਖ ਲੈਂਦੇ ਹੋ ਤਾਂ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਹੋਣ ਵਾਲੇ ਉਤਾਰ ਚੜ੍ਹਾਅ ਦਾ ਪਤਾ ਲੱਗ ਜਾਵੇਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਤੁਹਾਡੇ ਜੀਵਨ ਦੀਆਂ ਸਾਰੀਆਂ ਹੀ ਮੁਸ਼ਕਿਲਾਂ ਨੂੰ ਜੜ ਤੋਂ ਹੀ ਖਤਮ ਕਰ ਦੇਣ। ਅੱਜ ਅਸੀਂ ਇੱਕ ਅੰਕ ਸ਼ਾਸਤਰ ਦੀ ਇੱਕ ਐਸੀ ਵੀਡੀਓ ਲੈ ਕੇ ਆਏ ਹਾਂ ਜੀ, ਜਿਸ ਵਿੱਚ ਤੁਸੀਂ ਅੱਖਾਂ ਬੰਦ ਕਰਕੇ ਤੇ ਆਪਣੇ ਜੋ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ ਜਾਂ ਜਿਹੜੇ ਵੀ ਗੁਰੂ ਪਰਮਾਤਮਾ ਮਾਤਾ ਨੂੰ ਮੰਨਦੇ ਹੋ, ਉਸ ਨੂੰ ਯਾਦ ਕਰਕੇ ਇਸ ਅੰਕ ਤੇ ਤੁਸੀਂ ਆਪਣੀ ਉਂਗਲ ਰੱਖ ਦੇਣੀ ਹੈ, ਜਿਸ ਨਾਲ ਤੁਹਾਨੂੰ ਜਿਹੜਾ ਫਲ ਮਿਲਣ ਵਾਲਾ ਹੈ ਅਸੀਂ ਤੁਹਾਨੂੰ ਉਹ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਜੀ। ਕਿਉਂਕਿ ਹਨੂਮਾਨ ਸ਼ਾਸਤਰ ਵਿੱਚ ਇੱਕ ਐਸੀ ਵਿਦਿਆ ਹੈ ਅਤੇ ਤੁਸੀਂ ਜਦੋਂ ਵੀ ਉਂਗਲ ਰੱਖਣੀ ਹੈ ਤਾਂ ਅੱਖਾਂ ਬੰਦ ਕਰਕੇ ਹੀ ਰੱਖਣੀ ਹੈ ਤੇ ਉਸ ਦੇ ਨਾਲ ਜਿਹੜਾ ਵੀ ਅੰਕ ਤੁਸੀਂ ਚੁਣੋਗੇ ਤਾਂ ਉਸ ਨੂੰ ਜਿਹੜਾ ਤੁਹਾਨੂੰ ਫਲ ਮਿਲਿਆ ਹੈ ਅਸੀਂ ਉਹ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਜੀ। ਕਿਉਂਕਿ ਇਹ ਜੋ ਹਨੂਮਾਨ ਜੋਤਿਸ਼ ਸ਼ਾਸਤਰ ਦੀ ਇੱਕ ਐਸੀ ਵਿਦਿਆ ਹੈ, ਇੱਕ ਬਹੁਤ ਹੀ ਚਮਤਕਾਰੀ ਵਿਦਿਆ ਹੈ ਜੋ ਕਿ ਤੁਹਾਡਾ ਪਾਸਟ, ਫਿਊਚਰ ਤੇ ਪ੍ਰੈਜ਼ੈਂਟ ਸਾਰਾ ਕੁਝ ਹੀ ਦੱਸ ਦਿੰਦੀ ਹੈ। ਤਾਂ ਇਹ ਜਿਹੜਾ ਤੁਸੀਂ ਇੱਕ ਵਾਰੀ ਉਂਗਲ ਰੱਖਣੀ ਹੈ ਤਾਂ ਸਿਰਫ ਇੱਕ ਵਾਰੀ ਹੀ ਰੱਖਣੀ ਹੈ, ਵਾਰ-ਵਾਰ ਤੁਸੀਂ ਇਸ ਨੂੰ ਰਿਪੀਟ ਵੀ ਨਹੀਂ ਕਰ ਸਕਦੇ। ਜਿਹੜੇ ਅੰਕ ਤੇ ਤੁਹਾਡੀ ਇੱਕ ਵਾਰੀ ਉਂਗਲ ਆ ਜਾਵੇਗੀ ਤਾਂ ਉਹ ਸਦਾ ਹੀ ਤਾਂ ਉਹ ਸਹੀ ਹੀ ਹੋਵੇਗੀ। ਇਹ ਤੁਹਾਡੇ ਲਈ ਵੀਡੀਓ ਬਹੁਤ ਹੀ ਇੰਪੋਰਟੈਂਟ ਹੈ, ਇਸ ਲਈ ਤੁਸੀਂ ਵੀਡੀਓ ਨੂੰ ਪੂਰਾ ਤੇ ਅੰਤ ਤੱਕ ਧਿਆਨ ਨਾਲ ਸੁਣਨਾ ਜੀ। ਇਹ ਵੀਡੀਓ ਇੱਕ ਲੌਜੀਕਲ ਆਧਾਰ ਤੇ ਬਣਾਈ ਗਈ ਹੈ। ਇਸ ਦੇ ਵਿੱਚ ਹਫ਼ਤੇ ਵਿੱਚ ਦਸ ਦਿਨ ਵਿੱਚ ਤੁਹਾਡੇ ਨਾਲ ਕੀ ਹੋ ਸਕਦਾ ਹੈ ਉਸ ਦੇ ਬਾਰੇ ਦੱਸਿਆ ਗਿਆ ਹੈ। ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਜੇਕਰ ਤੁਸੀਂ ਉਂਗਲ ਆਪਣੀ ਇੱਕ ਨੰਬਰ ਤੇ ਅੱਖਾਂ ਬੰਦ ਕਰਕੇ ਰੱਖਦੇ ਹੋ ਤਾਂ ਤੁਹਾਨੂੰ ਹੋ ਸਕਦਾ ਹੈ ਜੀ ਧਨ ਦਾ ਲਾਭ, ਪੈਸਿਆਂ ਦਾ ਅਚਾਨਕ ਕੋਈ ਨਾ ਕੋਈ ਤੁਹਾਨੂੰ ਬਹੁਤ ਵੱਡਾ ਫਾਇਦਾ ਹੋ ਸਕਦਾ ਹੈ। ਇਸ ਦੇ ਨਾਲ ਨਾਲ ਹੀ ਤੁਹਾਡੇ ਮਾਨ ਸਨਮਾਨ ਵਿੱਚ ਵੀ ਵਾਧਾ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ, ਜੇਕਰ ਤੁਸੀਂ ਨੰਬਰ ਦੋ ਤੇ ਉਂਗਲ ਰੱਖੀ ਹੈ, ਉਹ ਵੀ ਉਂਗਲ ਤੁਸੀਂ ਅੱਖਾਂ ਬੰਦ ਕਰਕੇ ਹੀ ਰੱਖਣੀ ਹੈ, ਉਸ ਵਿੱਚ ਤੁਸੀਂ ਕੋਈ ਵੀ ਹੇਰ-ਫੇਰ ਨਹੀਂ ਕਰਨੀ। ਆਪਣੀ ਜਦ ਤੁਸੀਂ ਦੋ ਨੰਬਰ ਤੇ ਉਂਗਲ ਰੱਖਣੀ ਹੈ ਤਾਂ ਤੁਹਾਨੂੰ ਇਸ ਹਫ਼ਤੇ ਤੁਹਾਡੇ ਕੋਲੋਂ ਪੈਸਿਆਂ ਦਾ ਖਰਚ ਹੋ ਜਾਵੇਗਾ, ਪੈਸਿਆਂ ਦਾ ਨੁਕਸਾਨ ਵੀ ਹੋ ਸਕਦਾ ਹੈ। ਇਸ ਕਰਕੇ ਪੈਸੇ ਸੰਬੰਧੀ ਕੋਈ ਵੀ ਫੈਸਲਾ ਤੁਹਾਨੂੰ ਸੋਚ ਸਮਝ ਕੇ ਲੈਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਨਹੀਂ ਤਾਂ ਤੁਹਾਨੂੰ ਪਛਤਾਉਣਾ ਵੀ ਪੈ ਸਕਦਾ ਹੈ।
ਜੇਕਰ ਤੁਸੀਂ ਇਹ ਆਪਣੀ ਉਂਗਲ ਤਿੰਨ ਨੰਬਰ ਤੇ ਰੱਖੀ ਹੈ ਤਾਂ ਤੁਹਾਨੂੰ ਕਿਸੇ ਬਹੁਤ ਹੀ ਪਿਆਰੇ ਬੰਦੇ ਦੇ ਨਾਲ ਤੁਹਾਡੀ ਮੁਲਾਕਾਤ ਹੋ ਸਕਦੀ ਹੈ, ਜਿਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਉਸ ਨਾਲ ਤੁਹਾਡੀ ਮੁਲਾਕਾਤ ਹੋ ਜਾਵੇਗੀ। ਜਿਸ ਤਰ੍ਹਾਂ ਇੱਕ ਲੜਕੇ ਦੀ ਜਿਸ ਫੀਮੇਲ ਨੂੰ ਉਹ ਬਹੁਤ ਜ਼ਿਆਦਾ ਪਸੰਦ ਕਰਦਾ ਹੈ ਜਾਂ ਫਰੈਂਡਸ਼ਿਪ ਕਰਨਾ ਚਾਹੁੰਦਾ ਹੈ, ਤਾਂ ਉਸ ਨਾਲ ਉਸ ਦੀ ਇਸ ਸਮੇਂ ਮੁਲਾਕਾਤ ਹੋ ਜਾਵੇਗੀ। ਜਾਂ ਕੋਈ ਪੁਰਾਣਾ ਮਿੱਤਰ ਜਿਸ ਨੂੰ ਤੁਸੀਂ ਬਹੁਤ ਜ਼ਿਆਦਾ ਵਧੀਆ ਸਮਝਦੇ ਹੋ, ਤੁਹਾਡੀ ਲਾਈਫ ਵਿੱਚ ਉਸ ਦਾ ਹੋਣਾ ਤੁਹਾਨੂੰ ਬਹੁਤ ਵਧੀਆ ਲੱਗਦਾ ਹੈ, ਉਸ ਨਾਲ ਵੀ ਤੁਹਾਡੀ ਮੁਲਾਕਾਤ ਹੋ ਸਕਦੀ ਹੈ। ਤੇ ਜੇਕਰ ਹੁਣ ਤੁਸੀਂ ਆਪਣੀਆਂ ਅੱਖਾਂ ਬੰਦ ਕਰਕੇ ਅੰਕ ਚਾਰ ਤੇ ਆਪਣੀ ਉਂਗਲ ਰੱਖੀ ਹੈ ਤਾਂ ਤੁਹਾਨੂੰ ਕੋਈ ਵੀ ਰੋਗ, ਬਿਮਾਰੀ ਜਿਸ ਤਰ੍ਹਾਂ ਕਿ ਇਨਫੈਕਸ਼ਨ ਜਾਂ ਦੰਦਾਂ ਦਾ ਦਰਦ ਵੀ ਹੋ ਸਕਦਾ ਹੈ। ਇਸ ਕਰਕੇ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ ਤੇ ਪੈਸਾ ਕਿਸੇ ਕੋਲੋਂ ਵੀ ਉਧਾਰ ਨਹੀਂ ਲੈਣਾ ਤੇ ਨਾ ਹੀ ਆਪਣੇ ਘਰ ਦਾ ਪੈਸਾ ਕਿਸੇ ਨੂੰ ਉਧਾਰ ਦੇਣਾ ਹੈ। ਜੇਕਰ ਤੁਸੀਂ ਆਪਣੇ ਘਰ ਦਾ ਪੈਸਾ ਕਿਸੇ ਨੂੰ ਉਧਾਰ ਦਿੰਦੇ ਹੋ ਤਾਂ ਉਹ ਮਿਲਣ ਦੇ ਚਾਂਸ ਤੁਹਾਡੇ ਬਹੁਤ ਜ਼ਿਆਦਾ ਘਟ ਸਕਦੇ ਹਨ ਜਾਂ ਤੁਹਾਡੇ ਉਹ ਪੈਸੇ ਕਦੇ ਵੀ ਤੁਹਾਨੂੰ ਵਾਪਸ ਨਹੀਂ ਮਿਲਣਗੇ, ਤਾਂ ਕਿਸੇ ਤੁਸੀਂ ਧੋਖੇ ਦਾ ਵੀ ਸ਼ਿਕਾਰ ਹੋ ਸਕਦੇ ਹੋ। ਜਿਨ੍ਹਾਂ ਨੇ ਨੰਬਰ ਪੰਜ ਤੇ ਆਪਣੀ ਉਂਗਲ ਅੱਖਾਂ ਬੰਦ ਕਰਕੇ ਰੱਖੀ ਹੈ, ਤੁਸੀਂ ਜੋ ਵੀ ਕੰਮ ਕਾਫੀ ਸਮੇਂ ਤੋਂ ਸੋਚ ਰਹੇ ਹੋ, ਉਹ ਕੰਮ ਤੁਹਾਡਾ ਹੁਣ ਹੋ ਜਾਵੇਗਾ। ਉਸ ਕੰਮ ਵਿੱਚ ਤੁਹਾਨੂੰ ਤਰੱਕੀ ਮਿਲਣ ਵਾਲੀ ਹੈ ਤੇ ਤੁਸੀਂ ਦਿਨ ਰਾਤ ਚੌਗੁਣੀ ਤਰੱਕੀ ਵੀ ਕਰ ਸਕਦੇ ਹੋ। ਜਿਨ੍ਹਾਂ ਦਾ ਕੰਮ ਚਲਦੇ ਚਲਦੇ ਪਹਿਲਾਂ ਠੱਪ ਹੋ ਗਿਆ ਸੀ, ਉਹ ਹੁਣ ਹੌਲੀ-ਹੌਲੀ ਚੱਲਣ ਲੱਗ ਜਾਵੇਗਾ ਤੇ ਅਚਾਨਕ ਪਰਿਵਾਰ ਵੱਲੋਂ ਵੀ ਕੁਝ ਹੀ ਦਿਨਾਂ ਵਿੱਚ ਤੁਹਾਡੇ ਘਰ ਵਿੱਚ ਕੋਈ ਖੁਸ਼ਖਬਰੀ ਵੀ ਆ ਜਾਵੇਗੀ। ਜਿਨ੍ਹਾਂ ਨੇ ਆਪਣੀ ਉਂਗਲ ਨੰਬਰ ਛੇ ਤੇ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਬਿਨਾਂ ਕਿਸੇ ਹੇਰ-ਫੇਰ ਤੇ ਰੱਖੀ ਹੈ, ਤਾਂ ਵੇਖੋ ਜੀ, ਉਹਨਾਂ ਦੇ ਵਿੱਚ ਹਸਬੈਂਡ ਵਾਈਫ ਦਾ ਵਿਵਾਦ ਵੀ ਹੋ ਸਕਦਾ ਹੈ। ਇਸ ਕਰਕੇ ਇੱਕ ਬੰਦੇ ਨੂੰ ਜਦ ਗੁੱਸਾ ਆਉਂਦਾ ਹੈ ਤਾਂ ਦੂਸਰੇ ਨੂੰ ਥੋੜ੍ਹਾ ਜਿਹਾ ਆਪਣੇ ਗੁੱਸੇ ਤੇ ਕੰਟਰੋਲ ਕਰਨਾ ਪਵੇਗਾ, ਨਹੀਂ ਤਾਂ ਹਾਲਾਤ ਬਹੁਤ ਜ਼ਿਆਦਾ ਵਿਗੜਨ ਦੀ ਵੀ ਸੰਭਾਵਨਾ ਹੈ। ਉਹਨਾਂ ਦੀ ਗੱਲ ਬਹੁਤ ਅੱਗੇ ਵੱਧ ਸਕਦੀ ਹੈ। ਪੈਸੇ ਆਉਣ ਦੇ ਨਵੇਂ-ਨਵੇਂ ਅਵਸਰ ਮਿਲ ਸਕਦੇ ਹਨ। ਹੁਣ ਜੇਕਰ ਪੈਸਿਆਂ ਦੀ ਤੰਗੀ ਚੱਲ ਰਹੀ ਸੀ ਤਾਂ ਉਹ ਦੂਰ ਹੁੰਦੀ ਵੀ ਨਜ਼ਰ ਆ ਰਹੀ ਹੈ। ਹੁਣ ਗੱਲ ਕਰਦੇ ਹਾਂ ਜੀ, ਜਿਨ੍ਹਾਂ ਨੇ ਨੰਬਰ ਸੱਤ ਤੇ ਉਂਗਲ ਆਪਣੀ ਅੱਖਾਂ ਬੰਦ ਕਰਕੇ ਰੱਖੀ ਹੈ, ਉਹਨਾਂ ਨੂੰ ਸੰਤਾਨ ਦਾ ਸੁੱਖ ਪ੍ਰਾਪਤ ਹੋ ਜਾਵੇਗਾ। ਉਹਨਾਂ ਨੂੰ ਸੰਤਾਨ ਵੱਲੋਂ ਕੋਈ ਵੱਡੀ ਖੁਸ਼ਖਬਰੀ ਵੀ ਮਿਲ ਸਕਦੀ ਹੈ ਜਾਂ ਉਹਨਾਂ ਦੀ ਸੰਤਾਨ ਨੂੰ ਕੋਈ ਵੱਡੀ ਨੌਕਰੀ ਵੀ ਮਿਲ ਸਕਦੀ ਹੈ। ਵੱਡੇ ਪੈਕੇਜ ਦੇ ਆਫਰ ਵੀ ਉਹਨਾਂ ਨੂੰ ਆ ਸਕਦੇ ਹਨ ਜਾਂ ਪਰਿਵਾਰ ਵਿੱਚ ਕੋਈ ਵੱਡੀ ਖੁਸ਼ਖਬਰੀ ਆ ਸਕਦੀ ਹੈ। ਤੇ ਜਿਨ੍ਹਾਂ ਨੇ ਨੰਬਰ ਅੱਠ ਤੇ ਉਂਗਲ ਰੱਖੀ ਹੈ, ਉਹਨਾਂ ਦੇ ਜੀਵਨ ਵਿੱਚ ਕਸ਼ਟ ਆਉਂਦਾ ਨਜ਼ਰ ਆ ਰਿਹਾ ਹੈ। ਸ਼ਾਇਦ ਕਿਸੇ ਵਜ੍ਹਾ ਦੇ ਨਾਲ ਉਹਨਾਂ ਨੂੰ ਅਪਮਾਨਿਤ ਵੀ ਹੋਣਾ ਪੈ ਸਕਦਾ ਹੈ।
ਕੋਈ ਤੁਹਾਡੇ ਨਾਲ ਧੋਖਾ ਕਰ ਸਕਦਾ ਹੈ, ਵਿਸ਼ਵਾਸਘਾਤ ਵੀ ਕਰ ਸਕਦਾ ਹੈ। ਇਸ ਕਰਕੇ ਦੂਜਿਆਂ ਦੇ ਉੱਤੇ ਤੁਸੀਂ ਵਿਸ਼ਵਾਸ ਨਹੀਂ ਕਰਨਾ ਹੈ। ਹੁਣ ਜਿਨ੍ਹਾਂ ਨੇ ਨੰਬਰ ਨੌ ਤੇ ਉਂਗਲ ਰੱਖੀ ਹੈ ਅੱਖਾਂ ਬੰਦ ਕਰਕੇ, ਤਾਂ ਤੁਹਾਡੀ ਕਿਸੇ ਵੀ ਮੁਕੱਦਮੇ ਵਿੱਚ ਜੇਕਰ ਤੁਹਾਡੇ ਉੱਪਰ ਕੋਈ ਮੁਕੱਦਮਾ ਚੱਲ ਰਿਹਾ ਸੀ ਤਾਂ ਤੁਹਾਡੇ ਕਿਸੇ ਮੁਕੱਦਮੇ ਦੇ ਵਿੱਚ ਜਿੱਤ ਹੋ ਸਕਦੀ ਹੈ। ਕਿਸੇ ਵਜ੍ਹਾ ਦੇ ਨਾਲ ਤੁਹਾਡੇ ਉੱਪਰ ਕਿਸੇ ਨੇ ਕੋਈ ਝੂਠਾ ਹੀ ਇਲਜ਼ਾਮ ਲਗਾਇਆ ਸੀ, ਉਹ ਕੇਸ ਚੱਲਦਿਆਂ ਹੋਇਆਂ ਤੁਹਾਡਾ ਇਲਜ਼ਾਮ ਝੂਠਾ ਸਾਬਿਤ ਹੋ ਜਾਵੇਗਾ, ਜਿਸ ਵਿੱਚ ਤੁਸੀਂ ਬਰੀ ਹੋ ਸਕਦੇ ਹੋ ਤੇ ਤੁਹਾਡੇ ਤੇ ਲੱਗਾ ਇਲਜ਼ਾਮ ਝੂਠਾ ਸਾਬਿਤ ਹੋਣ ਨਾਲ ਤੁਹਾਡਾ ਖੋਇਆ ਹੋਇਆ ਮਾਨ ਤੁਹਾਨੂੰ ਵਾਪਸ ਮਿਲ ਜਾਵੇਗਾ। ਝੂਠਾ ਉਹ ਬੰਦਾ ਸਾਬਿਤ ਹੋ ਜਾਵੇਗਾ ਜਿਸਨੇ ਤੁਹਾਡਾ ਝੂਠੇ ਹੀ ਕੇਸ ਵਿੱਚ ਨਾਮ ਲਗਾਇਆ ਸੀ। ਇਸ ਸਮੇਂ ਤੁਹਾਨੂੰ ਦੁਸ਼ਮਣਾਂ ਤੋਂ ਜਿੱਤ ਪ੍ਰਾਪਤ ਹੋ ਸਕਦੀ ਹੈ। ਪੈਸਿਆਂ ਦੀ ਜਿਹੜਾ ਤੁਹਾਡੇ ਕਿਧਰੇ ਫਸਿਆ ਹੋਇਆ ਸੀ, ਤੁਸੀਂ ਕਿਸੇ ਰਿਸ਼ਤੇਦਾਰ ਨੂੰ ਆਪਣੇ ਪੈਸੇ ਦਿੱਤੇ ਹੋਏ ਸੀ, ਉਹ ਤੁਹਾਡੇ ਵਾਪਸ ਨਹੀਂ ਸੀ ਮਿਲ ਰਹੇ, ਉਹ ਤੁਹਾਨੂੰ ਹੁਣ ਵਾਪਸ ਆਉਣ ਦੀ ਸੰਭਾਵਨਾ ਹੈ। ਹੁਣ ਗੱਲ ਕਰਦੇ ਹਾਂ ਜੀ, ਜੇਕਰ ਤੁਸੀਂ ਕਿਸੇ ਵੀ ਇਹਨਾਂ ਨੰਬਰਾਂ ਦੇ ਵਿੱਚੋਂ ਉਂਗਲ ਰੱਖੀ ਸੀ ਅੱਖਾਂ ਬੰਦ ਕਰਕੇ ਬਿਨਾਂ ਕਿਸੇ ਹੇਰ ਫੇਰ ਤੋਂ, ਤਾਂ ਤੁਸੀਂ ਆਪਣੇ ਜਵਾਬ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਉਤਾਰ ਚੜ੍ਹਾਅ ਹੋਣ ਵਾਲੇ ਹਨ। ਧੰਨਵਾਦ।